ਸੋ ਕਰੋ ਚੈੱਕ ਵਾਲਪੇਪਰ। ਮੈਗੀ ਲਿਆਂਦੀ ਸੀ, ਸੋ ਆਪਾਂ ਫੜਾ ਕੇ ਚੱਲਦੇ ਹਾਂ ਤੇ ਆਪਾਂ ਚੱਲਦੇ ਹਾਂ ਦਾੜੀ ਕਟਾਉਣ ਚੱਲਦੇ ਹਾਂ। ਕਮੈਂਟ ਵਿੱਚ ਦੱਸਿਓ ਕਿ ਕਿੱਥੇ ਲੱਗਿਆ ਹੋਇਆ ਗੈਸ ਵਾਲਾ ਪਾਈਪ 'ਚ, ਸਾਰਿਆਂ ਦੇ ਮਹੱਲੇ ਲੱਗਿਆ ਵੈਸੇ ਤਾਂ। ਬਾਈ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਦਾ ਨਵਾਂ ਵਲੌਗ ਤੁਹਾਡੇ ਲਈ ਲੈ ਕੇ ਆਏ ਆ। ਸੋ ਦੁਪਹਿਰ ਦੇ ਦੋ ਵੱਜ ਗਏ ਨੇ ਤੇ ਆਪਾਂ ਰੋਟੀ ਖਾਣ ਲੱਗੇ ਆ। ਤੁਹਾਨੂੰ ਦਿਖਾਉਂਦੇ ਹਾਂ ਕੀ ਖਾ ਰਹੇ ਆ। ਸੋ ਬਾਈ ਅੱਜ ਆਪਾਂ ਵਾਲਪੇਪਰ ਵੀ ਕੰਪਲੀਟ ਕਰ ਦੇਣਾ ਪੂਰਾ, ਵੀਹ ਪਰਸੈਂਟ ਜਿਹੜਾ ਰਹਿ ਗਿਆ। ਸੋ ਪਹਿਲਾਂ ਆਪਾਂ ਰੋਟੀ ਖਾ ਲਈਏ, ਫਿਰ ਆਪਾਂ ਵਾਲਪੇਪਰ ਵੱਲ ਹੁੰਦੇ ਆ, ਕਰਦੇ ਆ ਉਹਨੂੰ ਸੈੱਟ ਪੂਰਾ। ਤੇ ਦੋ ਸਪੀਕਰ ਟੰਗਣੇ ਆਪਾਂ ਜਿਹੜੇ ਤਾਰੇ ਸੀ। ਸੋ ਆਪਾਂ ਰੋਟੀ ਖਾ ਕੇ ਮਿਲਦੇ ਹਾਂ ਤੁਹਾਨੂੰ। ਸੋ ਗਾਇਸ ਆਪਾਂ ਅੱਜ ਇੱਕ ਪਿਆਜ਼ ਪਿਆਜ਼ ਵਾਲੀ ਰੋਟੀ, ਦਹੀਂ ਤੇ ਨਾਲ ਬਿਸਕੁਟ, ਚਾਹ ਪਿੱਛੇ ਪਈ ਆ। ਸੋ ਆਪਾਂ ਖਾ ਪੀ ਕੇ ਮਿਲਦੇ ਹਾਂ ਤੁਹਾਨੂੰ। ਗਾਇਸ ਆਪਾਂ ਰੋਟੀ ਖਾ ਲਈ ਸੀ ਤੇ ਚਾਹ ਵੀ ਪੀ ਲਈ ਸੀ। ਤੁਹਾਨੂੰ ਹੁਣ ਆਪਾਂ ਮਾੜਾ ਜਿਹਾ ਬਾਹਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿੰਨੀ ਧੁੱਪ ਅੱਜ, ਦੇਖਦੇ ਹਾਂ ਜਾ ਕੇ। ਮੈਂ ਵੀ ਬਾਹਰ ਜਾਣਾ ਹਲੇ, ਸੋ ਸੋ ਆਪਾਂ ਤੁਹਾਡੇ ਨਾਲ ਹੀ ਚੱਲਦੇ ਹਾਂ, ਚਲੋ ਚੱਲੀਏ। ਗਾਇਸ ਧੁੱਪ ਤਾਂ ਅੱਜ ਵੀ ਬਹੁਤ ਹੈ, ਮੀਂਹ ਵਾਲਾ ਮੌਸਮ ਤਾਂ ਖਤਮ ਖਤਮ ਹੋ ਗਿਆ ਮੈਨੂੰ ਲੱਗਦਾ। ਤੁਸੀਂ ਧੁੱਪ ਦੇਖ ਸਕਦੇ ਹੋ ਮੇਰੇ ਮੂੰਹ ਤੇ ਸਾਰੀ ਪੈ ਰਹੀ ਆ। ਸੋ ਆਪਾਂ ਵਾਲਪੇਪਰ ਸੈਟਿੰਗ ਕਰਦੇ ਹਾਂ, ਚਲੋ ਚੱਲੀਏ, ਵਾਲਪੇਪਰ ਲਾਉਂਦੇ ਜਿਹੜਾ ਰਹਿ ਗਿਆ ਮਾੜਾ ਮੋਟਾ। ਚਲੋ ਚੱਲੀਏ। ਕਮੈਂਟ ਵਿੱਚ ਦੱਸਿਓ ਕਿਹਦਾ ਕਿਤੇ ਲੱਗਿਆ ਹੋਇਆ ਗੈਸ ਵਾਲਾ ਪਾਈਪ 'ਚ, ਸਾਰਿਆਂ ਦੇ ਮਹੱਲੇ 'ਚ ਲੱਗਿਆ ਵੈਸੇ ਤਾਂ। ਪਹਿਲਾਂ ਆਪਾਂ ਫਿਲਮ ਕੰਪਲੀਟ ਕਰ ਲਈਏ ਪੂਰੀ, ਫਿਰ ਆਪਾਂ ਵਾਲਪੇਪਰ ਵੱਲ ਹੁੰਦੇ ਆ। ਚਲੋ ਕਰੀਏ। ਸੋ ਗਾਇਸ ਆਹ ਦੇਖੋ ਕਿਵੇਂ ਪਿਆ। ਗਾਇਸ ਵਾਲਪੇਪਰ ਸਾਰਾ ਕੰਪਲੀਟ ਹੋ ਗਿਆ ਸੀ, ਬਹੁਤ ਵਧੀਆ ਲੱਗਾ ਵਾਲਪੇਪਰ ਪੂਰਾ। ਤੁਹਾਨੂੰ ਦਿਖਾਵਾਂਗੇ ਅਸੀਂ ਨਾ, ਪਹਿਲਾਂ ਮੈਂ ਨਹਾ ਕੇ ਆਉਣਾ, ਫਿਰ ਤੁਹਾਨੂੰ ਦਿਖਾਉਣਾ। ਸੋ ਮਿਲਦੇ ਹਾਂ ਨਹਾ ਕੇ। ਸੋ ਗਾਇਸ ਨਹਾ ਕੇ ਰੈਡੀ ਹੋ ਗਏ ਸੀ। ਸੋ ਤੁਹਾਨੂੰ ਹੁਣ ਵਾਲਪੇਪਰ ਦਿਖਾਉਂਦੇ ਆਪਾਂ ਜਿਹੜਾ ਲਾਇਆ, ਤੇ ਦੱਸਿਓ ਜ਼ਰੂਰ ਕਿਵੇਂ ਲੱਗਿਆ ਤੁਹਾਨੂੰ। ਸੋ ਆਪਾਂ ਨਾਲੇ ਬਾਹਰ ਗਰਾਊਂਡ ਚੱਲਦੇ ਹਾਂ, ਆਪਾਂ ਅੱਜ ਅਸੀਂ ਖੇਲ ਕੇ ਆਉਂਦੇ ਹਾਂ ਵਾਲੀਬਾਲ। ਚਲੋ ਆਪਾਂ ਤੁਹਾਨੂੰ ਪਹਿਲਾਂ ਵਾਲਪੇਪਰ ਦਿਖਾਈਏ। ਸੋ ਗਾਇਸ ਕਰੋ ਚੈੱਕ ਵਾਲਪੇਪਰ। ਸੋ ਗਾਇਸ ਤੁਹਾਨੂੰ ਵਾਲਪੇਪਰ ਦਿਖਾਤਾ, ਹੁਣ ਆਪਾਂ ਤੁਹਾਨੂੰ ਕੱਪੜੇ ਪਾ ਕੇ ਮਿਲਦੇ ਹਾਂ ਬਾਹਰ ਜਾ ਕੇ। ਸੋ ਵਲੌਗ ਵਿੱਚ ਬਣੇ ਰਹੋ, ਚੱਲਦੇ ਹਾਂ ਆਪਾਂ ਏਐਸ ਗਰਾਊਂਡ। ਆਪਾਂ ਨਹਾ ਕੇ ਰੈਡੀ ਹੋ ਗਏ ਸੀ, ਤੁਹਾਨੂੰ ਵਾਲਪੇਪਰ ਦਿਖਾਤਾ। ਸੋ ਆਪਾਂ ਹੁਣ ਕੱਪੜੇ ਲਿਫਾਫਾ ਲੈ ਕੇ ਆਉਣਾ, ਸੋ ਚੱਲਦੇ ਹਾਂ ਤੇ ਵਲੌਗ ਵਿੱਚ ਬਣੇ ਰਹੋ। ਇਹਨੂੰ ਦੇਖੋ ਕਿਵੇਂ ਖੜਾ ਇਹ। ਬਾਈ ਜੁਪੀਟਰ ਤੇ ਬਹਿ ਗਏ ਸੀ। ਸੋ ਆਪਾਂ ਚੱਲਦੇ ਹਾਂ, ਲਿਫਾਫਾ ਲੈ ਕੇ ਆਉਂਦੇ ਹਾਂ ਫੜ ਕੇ ਕੱਪੜੇ ਵਾਲਾ। ਸੋ ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਗਲੀ ਦਾ ਵਿਊ ਦਿਖਾਉਂਦੇ ਆ। ਸਵੇਰੇ ਦਿਖਾਇਆ ਸੀ, ਹੁਣ ਦੁਬਾਰਾ ਦਿਖਾਉਂਦੇ ਆ। ਚਲੋ ਦੇਖੀਏ। ਭਾਲਦੀ ਆ ਰੱਬ ਨੇ ਦਿੱਤਾ ਬਾਲਾ ਤੈਨੂੰ ਗੰਦੀ ਵੀਡੀਓ ਹੈ। ਸੋ ਗਾਇਸ ਆਪਾਂ ਸਾਹਮਣੇ ਜਾਣਾ, ਚਲੋ ਚੱਲੀਏ। ਸੋ ਗਾਇਸ ਪਹਿਲਾਂ ਕੱਪੜੇ ਲੈ ਲਈਏ, ਫਿਰ ਤੁਹਾਨੂੰ ਮਿਲਦੇ ਆ ਲਿਫਾਫਾ ਲੈ ਕੇ। ਗਲੀ ਜਾ ਕੇ ਤੁਹਾਨੂੰ ਘਰੇ ਜਾ ਕੇ ਕੱਪੜੇ ਫੜਾ ਕੇ ਮਿਲਦੇ ਆ। ਲਿਫਾਫਾ ਫੜਾ ਦੇ, ਕੁੱਤਾ ਸਾਹਮਣੇ ਉਹਨੂੰ ਦਿਖਦਾ ਨਹੀਂ। ਤੇ ਆਪਾਂ ਹੁਣ ਏਐਸ ਗਰਾਊਂਡ ਚੱਲੇ ਆ ਵਾਲੀਬਾਲ ਖੇਡਣ। ਕੱਲ੍ਹ ਖੇਡੇ ਨਹੀਂ ਸੀ, ਅੱਜ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵਾਲੀਬਾਲ ਗਰਾਊਂਡ ਨਹੀਂ ਏਐਸ ਗਰਾਊਂਡ। ਸਾਹਮਣੇ ਵੀ ਚੈੱਕ ਕਰੋ ਕਿੰਨਾ ਠੰਡਾ ਮੌਸਮ ਅੱਜ, ਮੌਸਮ ਵਧੀਆ। ਸੋ ਆਪਾਂ ਚੱਲਦੇ ਆ ਤੇ ਨਾਲੇ ਖੇਡ ਕੇ ਆਈਏ ਦੋ ਤਿੰਨ ਘੰਟੇ, ਨਹੀਂ ਦੋ ਘੰਟੇ ਨਹੀਂ, ਅੱਧਾ ਘੰਟਾ ਖੇਡ ਕੇ ਆਉਂਦੇ ਆ। ਚਲੋ ਚੱਲੀਏ ਫਿਰ। ਕੋਈ ਬਾਈਕ ਸਵਾਈਕ ਵਾਲੀਆ ਸਕੂਲ ਸਾਹਮਣੇ, ਵਾਲੀਆ ਸਕੂਲ ਪਹਿਲਾਂ ਵੀ ਦਿਖਾਇਆ ਸੀ। ਗਾਇਸ, ਪਾਣੀ ਪੀਣ ਆਏ ਸੀ, ਪੀ ਕੇ ਮਿਲਦੇ ਆ। ਆਪਾਂ ਅੱਧਾ ਘੰਟਾ ਵਾਲੀਬਾਲ ਖੇਡ ਰਹੀ ਸੀ, ਸੋ ਆਪਾਂ ਹੁਣ ਘਰੇ ਚੱਲੇ ਆ ਤੇ ਬਲੌਗ ਵਿੱਚ ਬਣੇ ਰਹੋ, ਚੱਲਦੇ ਆ ਘਰੇ। ਸੋ ਗਾਇਸ, ਮੌਸਮ ਚੈੱਕ ਕਰੋ ਉੱਪਰ ਕਿੰਨਾ ਘੈਂਟ ਆ, ਮੀਂਹ ਆਊਗਾ। ਮੌਸਮ ਚੈੱਕ ਕਰੋ ਕਿੰਨਾ ਘੈਂਟ ਆ ਮੀਂਹ ਵਾਲਾ, ਵਾਈਡ ਐਂਗਲ ਦੇ ਵਿੱਚ ਕਿੰਨਾ ਘੈਂਟ ਮੌਸਮ ਆ, ਕਿੰਨਾ ਘੈਂਟ ਅੱਜ ਮੀਂਹ ਪਊ ਤਕੜਾ ਮੈਨੂੰ ਲੱਗਦਾ ਰਾਤ ਨੂੰ, ਰੱਖੜੀ ਵਧੀਆ ਨਿਕਲੂ। ਚੈੱਕ ਕਰੋ ਕਿੰਨੇ ਟਰੱਕ ਨੇ। ਮੌਸਮ ਮੌਸਮ ਸਾਰੇ ਪਾਸੇ ਹੀ ਘੈਂਟ ਆ। ਕੋਈ ਆਪਾਂ ਕੱਲ ਉੱਥੇ ਗਏ ਸੀ ਚੋਇਸ ਫਿਲ ਕਰਾਉਣ, ਸੋ ਆਪਣਾ ਕੱਲ ਵਾਲਾ ਕੰਮ ਕੰਮ ਕੰਪਲੀਟ ਹੋ ਗਿਆ ਸੀ ਤੇ ਉਹ ਹੁਣ ਦੱਸਣਗੇ ਉਹ ਸੈਕਿੰਡ ਕਾਉਂਸਲਿੰਗ ਦਾ ਰਿਜ਼ਲਟ ਕਦੋਂ ਆਉਣਾ। ਰਿਜ਼ਲਟ ਆਊਗਾ, ਦੱਸਾਂਗੇ ਆਪਾਂ ਤੁਹਾਨੂੰ ਕੀ ਆਇਆ। ਗਾਇਜ਼ ਮਿੱਤਰੋ, ਬੜਾ ਘੈਂਟ ਮੌਸਮ ਮੰਡੀ ਦਾ, ਪੂਰਾ ਘੈਂਟ ਆ। ਸੋ ਆਪਾਂ ਇੱਕ ਦੋ ਫੋਟੋ ਖਿੱਚਣ ਲੱਗੇ ਆ, ਤੁਹਾਨੂੰ ਦਿਖਾਉਂਦੇ ਆ ਪ੍ਰਿੰਸ ਦਾ ਮੌਸਮ ਆ। ਤੁਹਾਨੂੰ ਇੱਕ ਦੋ ਫੋਟੋ ਖਿੱਚ ਕੇ ਮਿਲਦੇ ਆ, ਬਲੌਗ ਵਿੱਚ ਬਣੇ ਰਹੋ। ਕਿਵੇਂ ਕਿਵੇਂ ਸੋ ਤੁਹਾਨੂੰ ਮਿਲਦੇ ਆ ਫੋਟੋ ਖਿੱਚ ਕੇ ਦੋ ਚਾਰ ਫੋਟੋਆਂ ਖਿੱਚ ਲਈਆਂ ਸੀ, ਦੋ ਚਾਰ ਇਹਦੀਆਂ, ਦੋ ਚਾਰ ਇਹਨੇ ਵੱਧ ਖਿਚਾ ਲਈਆਂ, ਮੈਂ ਇੱਕ ਖਿਚਾਈ ਆ ਬਸ, ਇਹਨੇ ਪੰਜਾਹ ਖਿਚਾਈਆਂ ਨੇ। ਸੋ ਆਪਾਂ ਤੁਹਾਨੂੰ ਘਰੇ ਮਿਲਦੇ ਬਾਅਦ। ਦੇਖੋ ਕਿੰਨੇ ਘੈਂਟ ਨੇ, ਬੜਾ ਘੈਂਟ ਮਾਹੌਲ ਆ ਮੰਡੀ ਦਾ, ਦਿਖਾਉਂਦੇ ਵਾਈਡ ਐਂਗਲ। ਗਾਇਸ, ਆਪਾਂ ਦਾੜੀ ਕਟਾਉਣ ਚੱਲੇ ਆ ਥੱਲੋਂ ਥੱਲੋਂ ਦਾੜੀ ਕਟਾਉਣ ਚੱਲੇ ਆ, ਸੋ ਚੱਲਦੇ ਆ, ਤੁਹਾਨੂੰ ਮਿਲਦੇ ਆ ਦਾੜੀ ਕਟਾ ਕੇ। ਮੈਗੀ ਲਿਆਂਦੀ ਸੀ, ਸੋ ਆਪਾਂ ਫੜਾ ਕੇ ਚੱਲਦੇ ਆ ਤੇ ਆਪਾਂ ਚੱਲਦੇ ਆ ਦਾੜੀ ਕਟਾਉਣ। ਚੱਲ ਚੱਲੀਏ। ਦਾੜੀ ਕਟਾ ਲਈ ਸੀ ਆਪਾਂ ਤੇ ਆਪਾਂ ਘਰੇ ਚੱਲੇ ਆ। ਚਾਚੂ ਦਾ ਫੋਨ ਆਇਆ, ਤੁਹਾਨੂੰ ਮਿਲਦੇ ਆ। ਨੌਂ ਨੌਂ ਨੰਬਰ ਕਿਹਦਾ ਬਾਬੇ? ਤੇ ਬਾਈ ਫੋਨ ਆਇਆ, ਤੁਹਾਨੂੰ ਕੱਟ ਕੇ ਮਿਲਦੇ ਆ, ਕੱਟ ਕੇ ਮਿਲਦੇ ਆ। ਘਰੇ ਆ ਗਏ ਸੀ ਆਪਾਂ, ਚਾਚੂ ਨਾਲ ਗਏ ਸੀ ਕੰਮ, ਸੋ ਆਪਾਂ ਆ ਗਏ ਘਰੇ ਤੇ ਹੁਣ ਟਾਈਮ ਅੱਠ ਵੱਜ ਗਏ ਨੇ। ਹੈਲੋ ਗਾਇਸ, ਸੋ ਗਾਇਸ ਆਪਾਂ ਮਾੜਾ ਜਿਹਾ ਦੁਕਾਨ ਤੇ ਜਾਣਾ, ਸਮਾਨ ਲੈ ਕੇ ਆਉਣਾ, ਸੋ ਚੱਲਦੇ ਆ, ਵਲੌਗ ਵਿੱਚ ਬਣੇ ਰਹੋ। ਤੁਰ ਕੇ ਚੱਲਦੇ ਆ, ਜੁਪੀਟਰ ਖੜੀ ਰਹਿਣ ਦੋ, ਨੇੜੇ ਹੀ ਆ। ਰਾਤ ਦਾ ਵੀ ਚੱਕ ਰਾਤ ਦਾ। ਸੋ ਗਾਇਸ, ਸਮਾਨ ਲੈ ਲੈ, ਚੱਲਦੇ ਆ ਘਰੇ ਹੁਣ। ਸੋ ਗਾਇਸ, ਆਪਾਂ ਦਹੀਂ ਲੈ ਕੇ ਆਨੇ, ਤੁਹਾਨੂੰ ਮਿਲਦੇ ਆ ਦਹੀਂ ਲੈ ਕੇ ਆ ਕੇ। ਚਲੋ ਚੱਲੀਏ। ਦੇਖੋ ਪ੍ਰਿੰਸ ਨੇ ਕੀ ਲਿੱਤਾ, ਦਹੀਂ ਲੈ ਲਿਆ ਤੇ ਆਪਾਂ ਨੂੰ ਦੇਖੋ ਕੌਣ ਮਿਲਿਆ, ਮਹਿੰਦੀ ਲੈ ਕੇ ਚੱਲਿਆ ਮੁੰਡਾ, ਮਹਿੰਦੀ ਲਾਣੀ ਹੱਥਾਂ 'ਚ ਨੇ। ਕੱਲ ਹੈਗੀ ਰੱਖੜੀ, ਤੁਹਾਨੂੰ ਦਿਖਾਵਾਂਗੇ ਕੱਲ ਦਾ ਵਲੌਗ ਕੀ ਬਣਦਾ। ਪਹਿਲਾਂ ਮੈਂ ਨਾਨੀ ਘਰ ਜਾਣਾ, ਫਿਰ ਪਤਾ ਨਹੀਂ ਕਿੱਥੇ ਜਾਣਾ, ਫਿਰ ਸ਼ਾਇਦ ਕਾਰਨੀਵਾਲ ਚੱਲਾਂਗੇ, ਸੋ ਦੇਖਦੇ ਹਾਂ। ਹੈਲੋ ਗਾਇਸ, ਰਾਤ ਦੇ ਸਾਢੇ ਦਸ ਹੋ ਗਏ ਨੇ ਤੇ ਆਪਾਂ ਘਰ ਦੇ ਚਾਰ ਪੰਜ ਕੰਮ ਕਰ ਰਹੇ ਸੀ ਜੋ ਕਿ ਹੋ ਗਏ ਨੇ ਸਾਰੇ, ਤੇ ਆਪਾਂ ਹੁਣ ਰੋਟੀ ਖਾਣ ਲੱਗੇ ਹਾਂ ਤੇ ਤੁਹਾਨੂੰ ਰੋਟੀ ਖਾ ਕੇ ਮਿਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਸੋ ਗਾਇਸ, ਰੋਟੀ ਖਾ ਲਈ ਸੀ ਆਪਾਂ ਤੇ ਹੁਣ ਆਪਾਂ ਵਲੌਗ ਐਂਡ ਹੀ ਕਰਨ ਲੱਗੇ ਹਾਂ। ਸੋ ਕੱਲ੍ਹ ਹੈਗੀ ਆ ਰੱਖੜੀ, ਸੋ ਆਪਾਂ ਤੁਹਾਨੂੰ ਕੱਲ੍ਹ ਦੇ ਵਲੌਗ ਵਿੱਚ ਦਿਖਾਵਾਂਗੇ। ਆਪਾਂ ਨਾਨੀ ਘਰ ਜਾਣਾ, ਸੋ ਫਿਰ ਆਪਾਂ ਦੇਖਦੇ ਹਾਂ ਕੱਲ੍ਹ ਆਪਾਂ ਕਾਰਨੀਵਾਲ ਖੰਨਾ ਜਾ ਕੇ ਆਉਣਾ, ਮੁੰਡਾ ਖੰਨਾ ਕਾਰਨੀਵਾਲ ਮੇਲੇ 'ਚ। ਸੋ ਆਪਾਂ ਦੇਖਦੇ ਹਾਂ ਜਾਣਾ ਕਿ ਕੱਲ੍ਹ ਪਰਸੋਂ ਜਾਈਏ। ਸੋ ਆਪਾਂ ਵਲੌਗ ਐਂਡਿੰਗ ਕਰ ਦਿੰਦੇ। ਸੋ ਹੇ ਗਾਇਸ, ਇਹ ਸੀ ਆਪਣਾ ਅੱਜ ਦਾ ਵਲੌਗ। ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। Thank you for watching this video.